ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਤੇ ਵੀਰ ਜੀ, ਅੱਜ ਤੁਹਾਨੂੰ ਦਿਖਾਲਦੇ ਆ ਆਪਾਂ ਤੋਕੜ ਗੱਬਣ ਮੈਂਹ ਸਿਰੇ ਦੀ, ਚੈੱਕ ਪਾਸ ਤੇ ਬਹੁਤ ਵੱਡੀ ਝੋਟੀ ਤੇ ਮਗਰ ਇਹਦੇ ਕੱਟਾ। ਤੇ ਇੱਕ ਆ ਤਾਜੀ ਸੂਈ ਝੋਟੀ ਵਿਖਾਵਾਂਗੇ ਜਿਹਦੇ ਥੱਲੇ ਗਿਆਰਾਂ ਬਾਰਾਂ ਕਿਲੋ ਦੁੱਧ ਤਿਆਰ ਆ ਪਹਿਲਣ ਥੱਲੇ। ਬਹੁਤ ਜ਼ਿਆਦਾ ਕੱਟੀ ਚੰਗੀ ਆ ਜੀ, ਤਾਜੀ ਸੂਈ ਆ ਤੇ ਕੱਟਾ ਇਹਦੇ ਮਗਰ ਆ। ਚੋ ਤੁਹਾਨੂੰ ਧਾਰਾਂ ਧੂਰਾਂ ਮਾਰ ਕੇ ਵਿਖਾਵਾਂਗੇ। ਬਹੁਤ ਜ਼ਿਆਦਾ ਚੋਣ ਚੰਗੀ, ਬਹੁਤ ਜ਼ਿਆਦਾ ਕੱਟੀ ਚੰਗੀ, ਐਂ ਚਵਾਈ ਚੂਈ ਇੱਕ ਨੰਬਰ ਤੇ ਚਾਰ ਦੰਦ ਝੋਟੀ ਆ ਜੀ। ਵੇਖੋ, ਕਰੋ ਜੀ ਲੇਵਾ ਚੈੱਕ ਕਰੋ ਜੀ, ਬਹੁਤ ਜ਼ਿਆਦਾ ਕੱਟੀ ਚੰਗੀ ਆ। ਤੇ ਇੱਕ ਆ ਕੱਟੀ ਦੀ ਆਪਾਂ ਜਾਨ ਬਚਾਈ ਆ ਜੀ। ਵੇਖੋ, ਕਰੋ ਝੋਲੀ ਝਾਲੀ ਇਹਦੀ ਵੀ ਚੈੱਕ, ਬਹੁਤ ਜ਼ਿਆਦਾ ਕੱਟੀ ਚੰਗੀ ਆ ਤੇ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਜ਼ਿਆਦਾ ਕੱਟੀ ਚੰਗੀ ਆ। ਇਹਦੀ ਵੀ ਤੁਹਾਡੇ ਨਾਲ ਸਾਰੀ ਜਾਣਕਾਰੀ ਸ਼ੇਅਰ ਕਰਦੇ ਆ। ਤੇ ਇੱਕ ਆ ਤਾਜੀ ਸੂਈ ਝੋਟੀ ਜਮਾਂ ਹੌਲੇ ਜਿਹੇ ਭਾਅ 'ਚ ਦੇਵਾਂਗੇ। ਤੇ ਆਹ ਵੇਖੋ, ਨਾੜੂ ਨਾਲ ਆ, ਜਮਾਂ ਤਾਜੀ ਸੂਈ ਆ, ਥੱਲੇ ਭਲਾਂ ਭੁਲਾਂ ਪਾਈ ਫਿਰਦੀ ਆ ਕਰਮਾਂ ਵਾਲੀ। ਤੇ ਸਾਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਆ, ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਦੇ ਆ। ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। Onkar diary farm ਤੇ ਸਵਾਗਤ ਹੈ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਤਾਨਵੇਂ ਸੱਤ ਸਤਾਨਵੇਂ ਸੱਤ ਨੌਂ ਤਿੰਨ ਤਿੰਨ ਚਾਰ ਇਕਤਾਲੀ। ਉਹ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਦੋਹਰੇ ਬੋਲ ਦਿਓ ਜੀ।
ਆਹ ਵੇਖੋ ਲਿਖਿਆ ਮੰਗਲੂ ਜੀ।
ਠੀਕ ਹੈ।
ਠੀਕ ਹੈ ਜੀ।
ਨਜ਼ਰ ਮਾਰ ਲਓ ਜੀ।
ਤੇ ਮੰਗਲੂ ਜੀ, ਕਿੱਧਰੋਂ ਸ਼ੁਰੂਆਤ ਕਰੀਏ, ਉਧਰੋਂ ਕਿ ਇੱਧਰੋਂ?
ਆ ਵੱਡੀ ਝੋਟੀ ਤੇ ਕਰ ਲਈਏ।
ਮੈਂ ਕਹਿੰਦਾ ਉਧਰੋਂ ਤਾਜੀ ਸੂਈ ਤੋਂ ਹੌਲੇ ਭਾਅ ਤੋਂ ਕਰ ਦਈਏ, ਇੱਥੋਂ ਕਰੀਏ।
ਹਾਂਜੀ, ਖੋਲੋ ਇਹਨੂੰ।
ਇਹ ਗੱਭਣ ਆ ਜੀ ਚਾਰ ਮਹੀਨੇ ਦੀ ਤੇ ਚੈੱਕ ਪਾਸ ਆ ਫੁੱਲ ਗਾਰੰਟੀ ਤੇ, ਤੇ ਮੈਂਹ ਬਹੁਤ ਜ਼ਿਆਦਾ ਚੰਗੀ ਹੈ ਜੀ, ਦੇਖੋ ਲਿਓ।
ਅੱਛਾ, ਖੋਲੋ ਜੀ।
ਤੇ ਆਹ ਮਗਰ ਇਹਦੇ ਬੱਚਾ ਜੀ।
ਕੱਟਾ ਮਗਰਿਆ ਜੀ।
ਹਾਂਜੀ, ਦੁੱਧ ਇਹਦੇ ਕੋਲ ਜੇ ਪੰਜ ਕਿਲੋ ਹੀ।
ਠੀਕ ਹੈ, ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਹਾਂ, ਤੇ ਵੱਡੀ ਮੈਂਹ ਵਾ, ਦੁੱਧ ਪੰਜ ਕਿਲੋ ਜਾਂ ਮੰਗਲੂ ਜੀ।
ਖੋਲੋ ਜੀ। ਠੀਕ ਆ।
ਹਾਂਜੀ ਹਾਂਜੀ। ਤੇ ਗੱਭਣ ਚੈੱਕ ਪਾਸ ਦੀ ਫੁੱਲ ਗਾਰੰਟੀ ਆ ਤੇ ਚੰਗੇ ਰੁਪਈਆਂ ਦੀ ਮੈਂਹ ਵਿਕੀ, ਸਤਾਰਾਂ ਅਠਾਰਾਂ ਕਿਲੋ ਵਾਲੀ ਮੈਂਹ ਵਾ ਤਾਜੀ।
ਅੱਛਾ,
ਹਾਂਜੀ ਹਾਂਜੀ। ਕਰਾਓ ਚੈੱਕ, ਨੂੰ ਤੋਰ ਦਿੰਦੇ ਆ। ਖਾਓ,
ਪੂਰੀ ਵੱਡੀ ਝੋਟੀ ਆ ਜੀ।
ਪੂਰੀ ਵੱਡੀ ਮੈਂਹ ਵਾ ਜੀ। ਵੇਖ ਲਓ ਕੱਦ ਮੇਰੇ ਤੋਂ ਅੰਦਾਜ਼ਾ ਲਾ ਲਓ ਵੀ ਕਿੱਡੀ ਵੱਡੀ ਆ।
ਠੀਕ ਆ,
ਵੇਖੋ ਮੰਗਲੂ ਜੀ, ਕਰੋ ਚੈੱਕ। ਠੀਕ ਆ, ਫੇਸ ਕੁਆਲਿਟੀ ਐ ਪੂਰੀ ਸਿਰਾਤ।
ਫੇਸ ਕੁਆਲਿਟੀ ਕਰ ਲਓ। ਬਾ ਇਹਦੀ ਕੀਮਤ ਹੈ
ਕੀਮਤ ਮੰਗਲੂ ਜੀ ਜਿੰਨੀ ਤੂੰ ਕਵੇਂ, ਕੀਮਤ ਤਾਂ ਤੇਰੇ ਕਹੇ ਤੇ ਹੀ ਆ ਕੇ,
ਦੇ ਦਈਏ ਨੱਬੇ ਨੁੱਬੇ ਦੀ।
ਜ਼ਿਆਦਾ ਨਹੀਂ ਆ।
ਵੱਡੀ ਆ ਝੋਟੀ।
ਝੋਟੀ ਤੇ ਡੇਢ ਤੋਂ ਬਾਹਰ ਵਿਕੂਗੀ ਜੀ, ਆਪਾਂ ਜ਼ਿਆਦਾ ਨਹੀਂ ਕਹਿੰਦੇ। ਘੱਟੋ ਘੱਟ ਵੀ ਅੱਗੇ ਵਿਕੀ ਇੱਕ ਪੈਂਹਠ ਦੀ, ਇੱਕ ਸੱਠ ਪੈਂਹਠ ਦੀ ਵਿਕੂਗੀ ਝੋਟੀ।
ਫਿਰ
ਤੂੰ ਦੱਸ ਕਿੰਨੇ ਦੀ ਦੇ ਦਈਏ?
ਮੈਂ ਤਾਂ ਕਹਿੰਦਾ ਸੀ ਪਚਾਸੀ ਦੇ ਦਈਏ, ਪਚਾਸੀ ਦੀ।
ਹੈਂ, ਪਚਾਸੀ ਚੋਂ ਵੀ ਕੋਈ ਛੋਟ ਛਾਟ ਕਰ ਦਈਏ?
ਮਰਜ਼ੀ ਆ ਤੁਹਾਡੀ ਗਾੜੀ।
ਤੂੰ ਦੱਸ ਕਿੰਨੀ ਛੋਟ ਕਰੀਏ, ਕਿੰਨੀ ਛੋਟ ਕਰੀਏ?
ਦੇ ਦਈਏ ਕੋਈ ਦੋ ਛੱਡ ਦਿਓ ਪਚਾਸੀ ਚ ਫਿਰ।
ਦੋ ਛੱਡ ਦਈਏ,
ਹਾਂ,
ਬਿਆਸੀ ਹਜ਼ਾਰ ਦੀ ਦੇ ਦਾਂਗੇ ਜੀ। ਫੇਰ ਵਿਖਾ ਦੋ ਥਣ ਲੇਵਾ।
ਠੀਕ ਆ।
ਠੀਕ ਹੈ ਜੀ, ਬਹੁਤ ਜ਼ਿਆਦਾ ਚੰਗੀ ਆ।
ਹਾਂਜੀ, ਫੇਸ
ਤੇ ਇਹ ਮੰਗਲੂ ਜੀ ਪਹਿਲਾ ਸੂਆ ਤੇ ਚਾਰ ਦੰਦ ਆ ਤੇ ਬਾਰਾਂ ਕਿਲੋ ਦੁੱਧ ਆ ਤੇ ਗਿਆਰਾਂ ਦੀ ਗਾਰੰਟੀ ਤੇ ਕੋਈ ਲੈ ਜੇ ਜਿਹੜਾ ਮਰਜੀ।
ਅੱਛਾ, ਠੀਕ ਆ।
ਠੰਡਾ ਦੁੱਧ ਹੋਊਗਾ, ਚੋਪ ਸਮਾ ਤੁਹਾਨੂੰ ਹੁਣੇ ਲਾ ਕੇ ਬੱਚਾ ਦਿਖਾ ਦਿੰਦੇ, ਜਮਾਂ ਇੱਕ ਨੰਬਰ ਆ। ਤੇ ਪਹਿਲਾ ਸੂਆ ਤੇ ਵੇਖੋ ਝੋਟੀ ਜੀ, ਜੱਤ ਵਾਲੀ ਝੋਟੀ ਆ। ਤੋਰੋ ਜੀ, ਕਰੋ ਜੀ ਚੈੱਕ। ਲੈ ਆਓ ਮੰਗਲੂ ਜੀ, ਲੈ ਆਓ, ਲੈ ਆਓ, ਲੈ ਆਓ, ਕਰੋ ਜੀ ਚੈੱਕ। ਇਧਰੋਂ ਵੀ ਥਣ ਚੈੱਕ ਕਰੋ ਚੈੱਕ ਜੀ। ਇੰਨਾ ਚਵਾ ਚੰਗਾ ਜੀ, ਬਹੁਤ ਜ਼ਿਆਦਾ ਚੰਗਾ।
ਕੀਮਤ
ਕੀਮਤ ਮੰਗਲੂ ਜੀ ਜਿੰਨੀ ਕਹੋ ਜੀ, ਤੁਸੀਂ ਦੱਸੋ ਜੀ, ਤੁਸੀਂ ਦੱਸਣਾ।
ਦੱਸ ਦੋ, ਤੁਸੀਂ ਦੱਸੋ।
ਵੇਖੋ ਜੀ ਥਣ ਲੇਵਾ।
ਇਹਦੀ ਕੀਮਤ ਮੈਨੂੰ ਨਹੀਂ ਪਤਾ, ਇਹਦੀ ਤੁਸੀਂ ਕਰੋ।
ਕੱਟੀ ਜਿਹੜੀ ਆ, ਕੱਟੀ ਆ ਇੱਕ ਵੀਹ ਦੀ, ਤੇ ਜਿੰਨੇ ਦੀ ਤੂੰ ਕਵੇਂ ਮੰਗਲੂ ਓਨੇ ਦੀ ਦੇ ਦਾਂਗੇ।
ਅੱਛਾ, ਇੱਕ ਵੀਹ ਤੇ ਪੰਜ ਛੱਡ ਦੇ।
ਪੰਦਰਾਂ ਦੀ,
ਹਾਂ,
ਦਸ ਦੀ ਕੱਟੀ ਦੇਵਾਂਗੇ
ਠੀਕ ਹੈ। ਹੋਰ ਕੋ?
ਬਸ, ਦਸ ਤੋਂ ਘੱਟ ਤੇ ਦੇਣੀ ਨਹੀਂ ਮੰਗਲੂ ਜੀ, ਕੀ ਫਾਇਦਾ ਦਸ ਤੋਂ ਘੱਟ।
ਠੀਕ ਹੈ। ਦੁੱਧ?
ਦੁੱਧ ਗਿਆਰਾਂ ਕਿਲੋ ਦੀ ਗਾਰੰਟੀ ਆ, ਦੁੱਧ ਬਾਰਾਂ ਵਾ।
ਠੀਕ ਹੈ।
ਹਾਂਜੀ ਹਾਂਜੀ, ਆ ਵੇਖੋ ਜੀ, ਇਹ ਕੱਟੀ ਦੀ ਬਚਾਈ ਆਪਾਂ ਜਾਨ ਜੀ।
ਆਹ ਗਾੜੀ ਆ ਗਈ ਕੱਟੀ। ਅੱਛਾ,
ਤੇ ਵੇਖੋ ਝੋਲੀ ਝਾਲੀ ਕਰੋ ਚੈੱਕ ਜੀ ਇਹਦੀ। ਇਹ ਬਣ ਵੀ ਗਈ ਆ ਜੀ, ਜਿੰਨੇ ਵੀਰ ਨੇ ਲੈਣੀ ਆ ਉਹ ਵੀਡੀਓ ਮੰਗਵਾ ਸਕਦਾ, WhatsApp ਤੇ ਮੈਸੇਜ ਕਰਦੇ, ਉਹਨੂੰ ਵੀਡੀਓ ਭੇਜ ਦਾਂਗੇ।
ਦਿਖਾ ਦੋ।
ਡਾਇਰੈਕਟ ਕ੍ਰੋਸਿੰਗ ਕੀਤੀ ਆ ਜੀ ਨੀਲੀ ਰਾਵੀ ਦੇ। ਤੇ ਜਿੰਨੀ ਵਧੀਆ ਇਹ ਬਣੀ ਆ, ਸੌ ਪਰਸੈਂਟ ਨਿਕਲੂਗੀ ਜੀ ਇਹ। ਠੀਕ ਹੈ ਮੰਗਲੂ ਜੀ।
ਹਾਂਜੀ। ਇਹਦੀ ਕੀਮਤ
ਕੀਮਤ ਮੰਗਲੂ ਜੀ ਇਹਨਾਂ ਚੋਂ ਨਾ ਆਪਾਂ ਮੁਨਾਫਾ ਲੈਂਦੇ ਆ।
ਤੇ ਨਾ ਲੈਣਾ ਹੈ ਫਿਰ?
ਹਾਂਜੀ, ਇਹ ਸਾਢੇ ਤੇਈ ਹਜ਼ਾਰ ਦੀ ਦੇਵਾਂਗੇ ਜੀ। ਵੀਰ ਮੇਰਾ ਸੌ ਦਾ ਨੋਟ ਵੀ ਨਾ ਕੋਈ ਘਟਾਵੇ, ਸਾਢੇ ਤੇਈ ਹਜ਼ਾਰ ਦੀ ਦੇਵਾਂਗੇ।
ਠੀਕ ਹੈ।
ਬਹੁਤ ਸੋਹਣੀ ਕੱਟੀ ਆ। ਇੱਧਰ ਮਾੜਾ ਜਿਹਾ ਫੇਸ ਕੁਆਲਿਟੀ ਵਿਖਾ ਦਿਓ, ਸਿੰਗ ਸੁੰਗ ਬਹੁਤ ਜ਼ਿਆਦਾ ਚੰਗਾ, ਥਣ ਥੁਣ ਤੁਹਾਨੂੰ ਵਿਖਾਲਦੇ ਆ। ਤੇ ਸਾਢੇ ਤੇਈ ਹਜ਼ਾਰ ਦੀ ਦੇਵਾਂਗੇ। ਬਣੀ ਆ, ਬਣੀ ਦੀ ਕੋਈ ਜ਼ਰੂਰ ਡਾਇਰੈਕਟ ਕ੍ਰੋਸਿੰਗ ਕਰਾ ਲੇ, ਚੈੱਕ ਕਰਾ ਐਂ ਕਰ ਦਾਂਗੇ ਜੀ।
ਆਹ ਗਾੜੀ ਆ ਗਈ ਪਹਿਲਾਂ ਨਹੀਂ।
ਇਹ ਪਹਿਲੇ ਸੂਏ ਝੋਟੀ ਆ ਜੀ ਤੇ ਇਹਦੇ ਥੱਲੇ ਹੋਊਗਾ ਜੀ ਠੰਡਾ ਬੋਲਾ ਛੇ ਕਿਲੋ। ਤੇ ਆਹ ਬੱਚਾ ਜੀ, ਤੇ ਜਿਹੜੀ ਗੱਲ ਹੈ ਇਹਦੇ ਉਹ ਪਰਲੇ ਥਣ ਤੇ ਪਈ ਆ ਭਲ, ਤੇ ਭਲ ਥੋੜੀ ਜੀ ਸਖਤ ਵੀ ਆ। ਵੀਰ ਮੇਰਾ ਉਹ ਫੋਨ ਲਾਵੇ ਜਿਹਨੇ ਲੈਣੀ ਆ, ਕਿਉਂਕਿ ਭਲ ਸਖਤ ਆ, ਦੱਸਤਾ ਆਪਾਂ। ਤੇ ਧਾਰਾਂ ਧੂਰਾਂ ਵਧੀਆ, ਛੇ ਕਿਲੋ ਬੋਲਾ ਵਾ, ਉਸ ਤਰੀਕੇ ਨਾਲ ਹੀ ਅਸੀਂ ਦੇ ਦੇਣੀ ਆ। ਸਹੀ ਗੱਲ ਮੰਗਲੂ ਜੀ?
ਠੀਕ ਹੈ।
ਹਾਂਜੀ ਹਾਂਜੀ। ਫੇਸ ਕੁਆਲਿਟੀ ਚੌਕ ਦੇ ਦੰਦ ਕੱਢਦੀ ਆ, ਮਾਲਵੇ ਦੀ ਝੋਟੀ ਆ।
ਇਹਦੀ ਕੀਮਤ
ਕੀਮਤ ਇਹਦੀ ਜਮਾਂ ਤਾਂ ਕਰਕੇ ਹਿਸਾਬ ਜੇ ਨਾ ਕਰ ਦੇਣੀ ਆ, ਤਾਜੀ ਸੂਈ ਆ।
ਜਿਹੜੀ ਪਚਾਸੀ ਦੀ?
ਨਹੀਂ, ਪੰਜਾਸੀ ਵਾਲੀ ਨਹੀਂ ਕੀਮਤ ਮੰਗਲੂ ਜੀ ਇਹਦੀ ਕਰਨੀ।
ਹਾਂ, ਫਿਰ ਕਰ ਦੋ, ਕਰ ਦਈਏ ਅੱਸੀ ਦੀ।
ਹਾਂਜੀ, ਦੇਖੋ ਥਣ ਲੇਵਾ ਕਰੋ ਚੈੱਕ ਜੀ। ਉਹ ਅੱਸੀ ਅੱਸੀ ਵਾਲੀ ਨਹੀਂ ਮੰਗਲੂ ਜੀ ਕੀਮਤ ਇਹਦੀ ਕਰਨੀ। ਇਹਦੇ ਥਣ ਤੇ ਜੰਮੀ ਆ ਭਲ, ਤਾਂ ਆਪਾਂ ਉਸ ਤਰੀਕੇ ਨਾਲ ਹੀ ਦੇਣੀ ਆ ਜੀ।
ਹਾਂ, ਫਿਰ ਅੱਛਾ, ਦੱਸ ਦੋ
ਆਹ ਦੇਖੋ ਜੀ ਥਣ ਥੁਣ ਤੁਹਾਨੂੰ ਐ ਕਵੱਲੀ ਕੁਆਲਿਟੀ ਚ ਸਿੰਗ ਦੀ, ਬੱਚਾ ਆ ਜੇ ਨਾੜੂ ਨਾਲ ਜੇ।
ਫਿਰ, ਦੱਸ ਦੋ ਜੀ।
ਇਹ ਮੰਗਲੂ ਜੀ ਪੈਂਹਠ ਹਜ਼ਾਰ ਦੀ ਦੇ ਦਈਏ ਤੇ ਪੈਂਹਠ ਹਜ਼ਾਰ ਚੋਂ ਸੱਠ ਹਜ਼ਾਰ ਦੀ ਦੇ ਦਾਂਗੇ ਜੀ।
ਠੀਕ ਆ। ਅੱਛਾ।
ਜਿਹੜੇ ਵੀ ਵੀਰ ਮੇਰੇ ਨੇ ਲੈਣੀ ਆ ਫੋਨ ਲਾ ਲੇ, ਸੱਠ ਹਜ਼ਾਰ ਦੀ ਕੱਟੀ ਦੇ ਦਾਂਗੇ, ਕਿਉਂਕਿ ਭਲ ਪਈ ਆ ਅਗਲੇ ਥਣ ਤੇ। ਬੱਚਾ ਛੱਡੋ, ਝੋਟੀ ਦਾ ਧਾਰਾ ਮਾਰ ਕੇ ਵਿਖਾ ਲਈਏ। ਇਹ ਇੱਧਰ ਵੀਰ ਮੇਰਾ ਚੈੱਕ ਕਰ ਲਓ ਜੀ, ਆਹ ਤੇ ਆਹ ਥਣ ਤੇ ਭਲ ਪਈ ਆ। ਹਾਂ, ਇਹਦਾ ਕਰਕੇ ਕੀਮਤ ਸੱਠ ਹਜ਼ਾਰ ਆ ਵੀਰ ਜੀ। ਜੇ ਭਲ ਲੱਥ ਗਈ ਤੇ ਫਿਰ ਜਿੰਨੇ ਦੀ ਅਸੀਂ ਕੱਟੀ ਆ ਉਨੇ ਦੀ ਵੇਚਾਂਗੇ। ਭਲ ਦਾ ਕਰਕੇ ਸੱਠ ਹਜ਼ਾਰ ਰੁਪਈਏ ਦੀ ਤੇ ਤਾਜ਼ੀ ਸੂਈ ਆ ਪਰਸੋਂ ਕੁ ਦੀ, ਤੇ ਪਰਸੋਂ ਦੀ ਸੂਈ ਥੱਲੇ ਛੇ ਕਿਲੋ ਠੰਡਾ ਬੋਲਾ ਦੁੱਧ ਦਸ ਦੇ ਦੂਗੀ ਕੱਟੀ। ਥਣ ਲੇਵੇ ਦੀ ਕੁਆਲਿਟੀ ਬਹੁਤ ਆ, ਵੇਖੋ ਜੀ, ਕਰ ਲਓ ਚੈੱਕ। ਭਲ ਜੰਮੀ ਆ, ਧਾਰਾਂ ਨਹੀਂ ਘੱਟ, ਧਾਰਾਂ ਪੂਰੀਆਂ, ਧਾਰ ਨਿਕਲਦੀ ਥਣ ਚੋਂ ਵਧੀਆ, ਭਲ ਜ਼ਰੂਰ ਜੰਮੀ ਆ ਜੀ ਆ ਜਿਹੜੀ। ਤੇ ਆਹ ਝੋਟੀ ਦਾ ਬੱਚਾ ਛੱਡਤਾ, ਤੁਹਾਨੂੰ ਚੋ ਕੇ ਦਿਖਾਲਦੇ ਆ। ਆਹ ਵੀਰ ਜੀ ਝੋਟੀ ਪਸਮਾਲ ਆ ਗਈ ਆ, ਤੁਹਾਨੂੰ ਦਿਖਾਲਦੇ ਆ। ਫੜਾਓ ਮੰਗਲੂ ਜੀ ਬਾਲਟੀ, ਆ ਵੇਖ ਲਓ ਜੀ, ਪਿੱਛੋਂ ਵੀ ਤੁਹਾਨੂੰ ਦਿਖਾਲਦੇ ਆ। ਆ ਵੇਖੋ ਜੀ, ਕਰਤੀ ਆ।
ਹਾਂ।
ਵੇਖੋ ਜੀ ਮੰਗਲੂ ਜੀ, ਕਰਾਓ ਬਾਲਟੀ ਚੈੱਕ। ਠੀਕ ਹੈ ਜੀ, ਕਰਾਓ ਜੀ ਚੋਣ ਚੈੱਕ ਮੰਗਲੂ ਜੀ। ਨਾਲੇ ਪੁੱਤ ਧਾਰ ਲੈਣੀ ਨਾਲੇ। ਚੋਣ ਚਾਣ ਮੰਗਲੂ ਜੀ ਬਹੁਤ ਜ਼ਿਆਦਾ ਕੱਟੀ ਦੀ ਖਰੀ ਆ, ਜਿੰਨੀ ਕਹਿ ਦਈਏ ਉਨੀ ਖਰੀ ਆ। ਚੋਣ ਹੈਗੀ ਕਿ ਨਹੀਂ ਇੱਕ ਨੰਬਰ?
ਮੈਂ ਜੋ ਤੁਸੀਂ ਕਹਿ ਤਾ ਕੋਈ ਗਲਤ ਹੋਇਆ ਕੋਈ ਕੰਮ?
ਮਾੜਾ ਜਿਹਾ ਗੋਡੇ ਤੋਂ ਫੋਨ ਤੇ ਚੱਕ ਲਾ, ਗੋਡੇ ਤੇ ਤਾਂ ਨਾ।
ਇਹ ਵੀਰ ਮੇਰਾ ਨਾ ਕੋਈ ਕੈਮਰੇ ਸਾਡੇ ਵੇਖ ਕੇ ਤੇ ਚਵਾਈ ਵੇਖ ਲੇ, ਆਪਾਂ ਜੋ ਕਿਹਾ ਉਹ ਕੁਛ ਹੀ ਆ ਜੀ, ਜਿੰਨਾ ਦੁੱਧ ਕਿਹਾ। ਭਾਵੇਂ ਕੋਈ ਚਾਰ ਟਾਈਮ ਚੋ ਕੇ ਲੈ ਜੇ, ਇਸ ਗੱਲ ਦੀ ਤੇ ਮੰਗਲੂ ਜੀ ਕੋਈ ਗੱਲ ਹੀ ਨਹੀਂ। ਸਹੀ ਗੱਲ ਕਿ ਨਹੀਂ? ਜੇ ਗਿਆਰਾਂ ਕਿਲੋ ਅਸੀਂ ਕਿਹਾ ਤਾਂ ਗਿਆਰਾਂ ਕਿਲੋ ਚਵਾ ਦਾਂਗੇ ਅਸੀਂ। ਠੰਡਾ ਦੁੱਧ ਹੈ ਗਿਆਰਾਂ ਕਿਲੋ। ਸਹੀ ਗੱਲ ਮੰਗਲੂ ਜੀ ਕਿ ਨਹੀਂ?
ਮੈਂ ਜੋ ਤੁਸੀਂ ਕਹਿ ਤਾ।
ਨਹੀਂ, ਮੈਂ ਨਹੀਂ ਜੋ ਕਹਿ ਤਾ ਉਹਦਾ ਸਹੀ ਗੱਲ ਕਿ ਗਲਤ ਆ?
ਕੀ ਦੁੱਧ ਦੁੱਧ ਜਿੰਨਾ ਕਹੀਦਾ ਓਨਾ ਨਿਕਲਦਾ, ਨਾ ਘ- ਘੱਟ ਦੱਸਿਆ ਨਾ ਵੱਧ।
ਹਾਂ
ਯਾਰਾ ਦੱਸਿਆ ਕੋਈ ਪੰਜ ਦਾ ਪੰਜ ਦਾ ਵੀ ਚਵਾ ਕੇ ਖੜੇ ਫਿਰ ਵੀ ਰਾਜੀ ਆ।
ਮੰਗਲੂ ਜੀ ਵਿਖਾ ਲਓ ਘਰ ਆ ਦੋ ਕਿਲੋ ਲਾਗੇ ਗਾੜ ਆ।
ਅਗਾੜੀ।
ਠੀਕ ਹੈ ਜੀ।
ਹਾਂਜੀ।
ਆ ਮਗਰਲੇ ਥਣਾਂ ਦੀ ਚੋਣ ਵਿਖਾ ਲਓ ਹੁਣ ਜੀ। ਵੇਖੋ ਜੀ ਚੋਣ ਮਗਰਲੇ ਥਣਾਂ ਦੀ, ਬਹੁਤ ਹੀ ਚੋਣ ਨੂੰ ਖਰੀ ਆ ਮੰਗਲੂ ਜੀ। ਵਿਖਾ ਲਓ ਨੇੜੇ ਕਰਕੇ। ਵੇਖੋ ਜੀ ਮੰਗਲੂ ਜੀ ਚੋਣ। ਠੀਕ ਹੈ ਜੀ।
ਮੈਂ ਜੋ ਤੁਸੀਂ ਕਹਿ ਤਾ ਗੱਲ ਗਲਤ ਹੋਈ ਹੈ।
ਬਹੁਤਾ ਥੋੜਾ ਖੜਾ ਘੱਟ ਕਰਿਓ ਮਾੜਾ ਜਿਹਾ, ਪੋਲਾ ਪੋਲਾ ਚੁੱਕਿਓ। ਆ ਮੰਗਲੂ ਆ ਬਾਹਰ ਚੁੱਪ ਕਰਾਈ ਬੰਟੀ ਬੰਦਿਆਂ ਨੂੰ, ਤਾਂ ਚੁੱਪ ਕਰ ਜਾਓ ਮਾੜਾ ਜਿਹਾ।
ਸਾਡੀਆਂ ਮੇਨ ਗੱਲ ਆ ਮੰਗਲੂ ਜੀ, ਮਈਆਂ ਨੂੰ ਟਾਈਮ ਨਹੀਂ ਇੱਕ ਮਿੰਟ ਦਾ ਵੀ ਲੱਗਦਾ। ਠੀਕ ਹੈ ਜੀ, ਆਜੋ ਇੱਧਰ ਆਜੋ। ਆਏ ਆਏ ਨਾ, ਥੋੜਾ ਕੈਮਰੇ ਤੋਂ ਮੈਂ ਡਰਦੀ ਹੈ।
ਫੇਸ ਫੂਸ ਕੁਆਲਿਟੀ।
ਫੇਸ ਕੁਆਲਿਟੀ ਤੂੰ ਇੱਧਰ ਤਾਂ ਰੱਖ, ਬਹੁਤਾ ਨਾ ਲਾਗੇ ਕਰ, ਡਰ ਜੂਗੀ। ਵੇਖ ਲਓ ਜੀ ਚੋਣ, ਕੋਈ ਦੋਰੇ ਡੋਕਾ ਨਹੀਂ ਲਾਉਂਦੀ ਤੇ ਮੈਂ ਹੀ ਮਗਰੋਂ ਸਿਰ ਮਾਰਦੀ ਆਵੇ ਖਾਲ ਤੇ ਫਿਰ ਵੀ ਨਹੀਂ ਮੈਂ ਹਿੱਲਦੀ, ਇੰਨੀ ਠੰਡੀ ਮੈਂ ਆ। ਵੇਖ ਲਓ,
ਆਹ ਵੇਖ ਲਓ ਤੇ ਆਹ ਵੇਖ ਲਓ ਮਾਰਨ ਦੀ।
ਤੂੰ ਹੋਰ ਪਛਾਣ ਨੂੰ ਜਾ ਕਮਲੀਏ। ਮੰਗਲੂ ਜੀ ਛੱਡ ਦੋ ਬੱਚਾ, ਹਾਂ ਦੁੱਧ ਦਿਖਾ ਦੋ। ਬਾਕੀ ਜਿੰਨੇ ਵੀਰ ਮੇਰੇ ਨੇ ਲੈਣੀ ਆ ਆਪਦੀ ਤਸੱਲੀ ਕਰ ਲੇ। ਹਾਂ ਵੇਖ ਲੈ, ਦੁੱਧ ਇੰਨਾ ਹੈਗਾ ਹੈਗਾ ਝੋਟੀ ਥੱਲੇ। ਬਾਕੀ ਸਾਰਿਆਂ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਆਹ ਵੇਖ ਲਓ ਜੀ, ਕੋਈ ਗੱਲਬਾਤ ਨਹੀਂ ਇਹੋ ਜੀ, ਜਮਾਂ ਸੀਲਸ ਲਾਗੇ ਆਹ ਦੁੱਧ ਆ। ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।